ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਅਸੀਂ ਇਸ ਵੇਲੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਨਗਰ ਕੌਂਸਲ ਦੀ ਚੋਣ ਹੋਣ ਜਾ ਰਹੀ ਹੈ ਕਿ ਇੱਥੇ ਲੋਕਾਂ ਦੇ ਵਿੱਚ ਇਹ ਉਤਸ਼ਾਹ ਵੇਖਣ ਨੂੰ ਮਿਲਿਆ ਕਿ ਸਵੇਰ 8 ਤੋਂ ਪੋਲਿੰਗ ਸ਼ੁਰੂ ਹੋਣਾ ਸੀ, ਜਿੱਥੇ ਕਿ ਲੋਕਾਂ ਵਿੱਚ ਇੰਨਾ ਚਾਅ ਉਤਸ਼ਾਹ ਦਿਖਾਈ ਦਿੱਤਾ ਕਿ 7 ਵਜੇ ਤੋਂ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਲੰਮੀਆਂ ਲੰਮੀਆਂ ਕਤਾਰਾਂ ਦੇ ਵਿੱਚ ਲੋਕ ਦਿਖਾਏ ਜਾਣ ਥੋੜ੍ਹਾ ਅੱਗੇ ਹੋ ਕੇ। ਤੇ ਇੱਥੇ ਦੇਖਣ ਨੂੰ ਇਹ ਮਿਲਿਆ ਕਿ ਕਾਫੀ ਲੰਮੇ ਸਮੇਂ ਤੋਂ ਚੋਣ ਨਾ ਹੋਣ ਕਰਕੇ ਲੋਕਾਂ ਦੇ ਵਿੱਚ ਜਿਹੜਾ ਜ਼ਿਆਦਾ ਉਤਸ਼ਾਹ ਸੀਗਾ ਉਹ ਪੈਦਾ ਹੋਇਆ ਸੀ, ਇਸ ਕਰਕੇ ਕਿ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਸਰਕਾਰ ਬਦਲਣ ਦੇ ਕਾਰਨ ਇੱਥੇ ਚੋਣ ਜਿਹੜੀ ਸੀ ਉਹ ਹੋ ਨਹੀਂ ਸਕੀ ਅਤੇ ਵਿਕਾਸ ਦੇ ਕੰਮ ਜਿੰਨੇ ਸਾਰੇ ਬੰਦ ਹੋਣ ਕਰਕੇ ਇਸ ਵਿਕਾਸ ਦੀਆਂ ਲੀਹਾਂ ਤੇ ਲਿਜਾਣ ਵਾਸਤੇ ਸਬ ਤਹਿਸੀਲ ਮੰਡੀ ਬਰੀਵਾਲਾ ਨੂੰ ਜਿਹੜਾ ਉਹ ਵਧੀਆ ਪ੍ਰਧਾਨ ਦੇਣ ਦੀ ਨੀਅਤ ਨਾਲ ਜਿਹੜੇ ਵੱਖ-ਵੱਖ ਪਾਰਟੀਆਂ ਦੇ ਲੋਕ ਆ, ਇੱਥੇ ਜਿਹੜੇ ਨੁਮਾਇੰਦੇ ਖੜ੍ਹੇ ਆ, ਉਹਨਾਂ ਦੇ ਹੱਕ ਵਿੱਚ ਆਪਣੀ ਵੋਟ ਪੋਲ ਕਰਨ ਵਾਸਤੇ ਆਏ ਆ। ਤੇ ਆਉਣ ਵਾਲਾ ਜਿਹੜਾ ਭਵਿੱਖ ਹੈਗਾ ਉਹ ਆਉਣ ਵਾਲੇ ਐਮਸੀਆਂ ਦੇ ਹੱਥ ਵੱਸ ਹੈਗਾ। ਇਹ ਪਤਾ ਲੱਗਦਾ ਵੀ ਤਾਜ ਜਿਹੜਾ ਪ੍ਰਧਾਨਗੀ ਦਾ ਉਹ ਕਿਸ ਵਿਅਕਤੀ ਦੇ ਸਿਰ ਤੇ ਜਾਂਦਾ ਹੈ। ਮੈਂ ਇੱਥੇ ਖੜ੍ਹੇ ਮੌਜੂਦ ਲੋਕਾਂ ਨਾਲ ਵੀ ਗੱਲ ਕਰਾਉਣਾ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਵੇਖਣ ਨੂੰ ਮਿਲਦਾ। ਬਾਈ ਜੀ, ਨਾਮ ਕੀ ਆਪਣਾ? ਸੁਖਰਾਜ ਸਿੰਘ ਜੀ, ਵੋਟ ਪਾਉਣ ਆਏ ਹੋ, ਕੀ ਇੱਥੇ?
ਵੋਟ ਪਾਉਣ ਆਏ।
ਕਿੰਨਾ ਕੁ ਉਤਸ਼ਾਹ?
ਬਹੁਤ ਚਾਅ ਜੀ, ਪੂਰੇ ਉਤਸ਼ਾਹ ਨਾਲ ਵੋਟ ਪਾਵਾਂਗੇ।
ਕਿਉਂ ਉਤਸ਼ਾਹ?
ਆਪਦੀ ਪਾਰਟੀ ਜਿਤਾਉਣੀ ਹੈ।
ਓਕੇ। ਇਹ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਹੈਗੇ ਆ, ਮੈਨੂੰ ਲੱਗਦਾ ਵੀ ਸਾਡਾ ਪਾਰਟੀ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਦੇ ਜਿਹੜੀ ਭਾਵਨਾ ਉਹਦੀ ਕੀ ਕੀ ਹੈਗੀ ਆ। ਅੱਜ ਕੀ ਨਾਮ ਕੀ ਭਰਾ ਜੀ ਆਪਣਾ? ਰਾਜ ਸਿੰਘ, ਵੋਟ ਪਾਉਣ ਆਏ ਹੋ, ਕੀ ਮਹਿਸੂਸ ਕਰ ਰਹੇ ਹੋ? ਖੁਸ਼ੀ।
ਸਰਕਾਰ ਉਹਦੀ ਬਣਨੀ ਚਾਹੀਦੀ।
ਕੀ ਬਣਨਾ ਚਾਹੀਦਾ?
ਜਿਹਦੀ ਸਰਕਾਰ ਉਸ ਦੇ ਬਣਨਾ ਚਾਹੀਦਾ ਵਾ।
ਸੋ ਸਾਡਾ ਇਹ ਨਹੀਂ ਮਕਸਦ ਵੀ ਸਰਕਾਰ ਦੇ ਨਾਲ ਨਾਲ ਹੀ ਇਹ ਕੰਮ ਕੀਤਾ ਜਾਵੇ, ਇਸ ਕਹਿੰਦੇ ਜਿਹਨੂੰ ਮਰਜ਼ੀ ਵੋਟ ਦਾ ਸਾਡਾ ਕੋਈ ਸੰਬੰਧ ਨਹੀਂ। ਅਸੀਂ ਤਾਂ ਸਿਰਫ
ਫੋਨ ਫੜੀ ਯਾਰ ਮੇਰਾ ਉੱਥੋਂ।
ਕਰਮ ਸਿੰਘ ਜੀ, ਵੋਟ ਪਾਉਣਾ ਹੈ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ?
ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ।
ਕਿਉਂ ਖੁਸ਼ੀ ਹੈ ਤੁਹਾਨੂੰ?
ਸਾਡੇ ਲੜਕੇ ਖੜੇ ਹੋਏ।
ਗੱਲ ਤਾਂ ਸੁਣ ਜਾ।
ਅੱਛਾ, ਤੁਹਾਡਾ ਲੜਕਾ ਵੀ ਐਮਸੀ ਦੀ ਚੋਣ ਲੜ ਰਿਹਾ?
ਹਾਂਜੀ, ਹਾਂਜੀ।
ਧੰਨਵਾਦ ਆ ਜੀ। ਇਸੇ ਤਰ੍ਹਾਂ ਹੀ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਰਟੀ ਨਾਲ ਅਟੈਚ ਜ਼ਰੂਰ ਆ, ਪਰ ਅਸੀਂ ਵੀ ਕੋਸ਼ਿਸ਼ ਇਹ ਕਰਾਂਗੇ ਵੀ ਅਸੀਂ ਕਿਸੇ ਨੂੰ ਇਹ ਨਹੀਂ ਗੱਲ ਕਰਨੀ। ਹਾਂ, ਦੱਸੋ ਕੀ ਕਹਿਣਾ? ਬੋਲੋ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਗੱਲ ਕਰਨੀ ਚਾਹੁੰਦਾ। ਹਾਂਜੀ, ਕੀ ਨਾਮ ਕੀ ਤੁਹਾਡਾ? ਲਖਵੀਰ ਸਿੰਘ ਸੰਧੂ ਸਾਹਿਬ, ਕੀ ਮਹਿਸੂਸ ਕਰਦੇ ਆ, ਵੋਟਾਂ ਪੈਂਦੀਆਂ ਪਈਆਂ?
ਬਹੁਤ ਚੈਨ ਵਧੀਆ ਨਾਲ ਪੈ ਰਹੀਆਂ ਜੀ।
ਅੱਛਾ, ਮੈਨੂੰ ਇਹ ਪਤਾ ਲੱਗਾ ਕਿ ਕਾਫੀ 2 ਸਾਲ ਤੋਂ ਲਗਭਗ ਸੀ ਜਿਹੜਾ ਇਹ ਵੋਟਾਂ ਨਾ ਪੈਣ ਕਰਕੇ, ਤੇ ਇਸ ਕਰਕੇ ਲੋਕਾਂ ਦੇ ਮਨਾਂ ਤੇ ਉਤਸ਼ਾਹ ਹੈ ਜਿਹੜੀ ਨਗਰ ਕੌਂਸਲ ਦੀ ਜਿਹੜੀ ਉਹ ਕਮਿਊਨਿਟੀ ਸੀ, ਉਹ ਭੰਗ ਪਈ ਸੀ?
ਹਾਂ, ਭੰਗ ਪਈ ਸੀ ਜੀ, ਕੰਮ ਕੰਮ ਰੁਕੇ ਪਏ ਸੀ ਸਾਰੇ ਜੀ। ਹੁਣ ਲੋਕਾਂ 'ਚ ਉਤਸ਼ਾਹ ਬਹੁਤ ਆ ਜੀ। ਬਾਕੀ ਭਰੱਪੇ ਦੀਆਂ ਵੋਟਾਂ ਹੁੰਦੀਆਂ, ਲੋਕ ਪਾਉਣ ਵੀ ਜ਼ਿਆਦਾ ਆਉਂਦੇ ਆ, ਆਮ ਵੋਟਾਂ ਲੋਕ ਘੱਟ ਨਿਕਲਦੇ ਆ।
ਅੱਛਾ, ਕੋਈ ਕਿਸੇ ਤਰ੍ਹਾਂ ਦਾ ਇੱਥੇ ਕੋਈ ਪਾਰਟੀ ਬਾਜੀ, ਲੜਾਈ ਝਗੜਾ ਦੇਖਿਆ?
ਪਾਰਟੀ ਬਾਜੀ ਤੇ ਕੋਈ ਨਹੀਂ ਜੀ, ਇੱਕ ਦਿੱਕਤ ਆਈ, ਜਿਹੜੇ ਘਰੇ ਮਰੀਜ਼ ਪਏ ਨਾ, ਉਹ ਸਹਿਮਤੀ ਨਾਲ ਵੋਟਾਂ ਪੈ ਜਾਂਦੀਆਂ ਤਾਂ ਠੀਕ ਸੀ। ਪੋਲਿੰਗ ਏਜੰਟ ਸਹਿਮਤ ਸੀ, ਉਹ ਮੰਨਿਆ ਨਹੀਂ ਪੈਂਦਾ ਜੀ, ਉਹ ਚੱਕ ਚੱਕ ਕੇ ਲਿਆਉਣੇ ਪੈਂਦੇ, ਠੰਡ ਦਾ ਟਾਈਮ ਘਰਾਂ 'ਚ, ਉਹ ਪ੍ਰੋਬਲਮ ਆ ਰਹੀ ਸੀ। ਹੋਰ ਠੀਕ ਹੈ ਜੀ ਸਾਰਾ।
ਉਹ ਵੀ ਹੋ ਸਕਦਾ ਜੀ ਕੋਈ ਸਿਸਟਮ ਦੇ ਵਿੱਚ ਹੋਵੇ, ਸਾਰੀ ਮਸ਼ੀਨਰੀ ਉੱਥੇ ਲਿਜਾਣ ਔਖੀ ਹੋਵੇ, ਇਸ ਕਰਕੇ ਵੀ ਕੋਈ ਮਜਬੂਰੀ ਵੀ ਹੁੰਦੀ ਆ। ਫਿਰ ਵੀ ਤੁਹਾਡਾ ਸੁਝਾਅ ਜਿਹੜਾ ਸੀਨੀਅਰ ਅਫਸਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਕੁਝ ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਠੀਕ ਹੈ ਜੀ, ਬਹੁਤ ਵਧੀਆ ਜੀ। ਸੁੱਖ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ, ਕੋਈ ਲੜਾਈ ਝਗੜਾ, ਕੋਈ ਧੱਕਾ ਨਹੀਂ।
ਕਿੰਨੇ ਵਜੇ ਤੋਂ ਪੋਲਿੰਗ ਸ਼ੁਰੂ ਹੋ ਜਾਂਦੀ?
7 ਵਜੇ ਤੋਂ ਜੀ।
ਵੋਟਾਂ 8 ਵਜੇ ਪੈਣੀਆਂ ਸੀ, ਘੰਟਾ ਐਡਵਾਂਸ ਆ ਗਿਆ।
ਨਹੀਂ, ਐਂ ਕਿ 7 ਵਜੇ ਸ਼ੁਰੂ ਸੀ ਵੈਸੇ ਹੀ, ਹਾਂ। ਚੋਣ ਕਮਿਸ਼ਨ ਨੂੰ 7 ਵਜੇ, 4 ਵਜੇ ਤੱਕ ਦਾ ਟਾਈਮ ਹੈ ਜੀ। 7 ਵਜੇ ਪਹਿਲੀ ਵੋਟ ਪਵਾ ਕੇ ਸੀ ਮੈਂ ਪੋਲਿੰਗ ਏਜੰਟ ਤੇ।
ਠੀਕ ਹੈ ਜੀ, ਧੰਨਵਾਦ ਆ ਜੀ, ਜਾਣਕਾਰੀ ਦੇਣ ਲਈ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇੱਕ ਹੈਂਡੀਕੈਪ ਬੰਦੇ ਨਾਲ ਮਿਲਦੇ ਹਾਂ ਵੀ ਉਹਨਾਂ ਨੂੰ ਨਗਰ ਕੌਂਸਲ ਬਣਾਉਣ ਦੇ ਵਿੱਚ ਜਿਹੜੀ ਆ ਉਤਸ਼ਾਹ ਕਿੰਨਾ ਕੁ ਮਹਿਸੂਸ ਕਰਦੇ, ਕਿਹੋ ਜਿਹੇ ਤਰੀਕਿਆਂ ਦੇ ਥਾਣੀ ਉਹ ਲੰਘ ਕੇ ਆਏ। ਵੀਰੇ, ਨਾਮ ਕੀ ਆ?
ਹਰਬੰਸ।
ਹਰਬੰਸ, ਤੁਸੀਂ ਅਪਾਹਜ ਹੋ ਤੇ ਕਿਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕੁਝ ਵੋਟ ਪਾਉਣ ਆਏ ਜਦੋਂ?
ਕੋਈ ਮਹਿਸੂਸ ਨਹੀਂ।
ਖੁਸ਼ੀ ਆ?
ਖੁਸ਼ੀ ਹੈ।
ਕਾਹਦੇ ਤੋਂ ਖੁਸ਼ੀ ਆ?
ਵੋਟ ਤੋਂ।
ਤੇ ਤੁਹਾਨੂੰ ਸਮੱਸਿਆ ਤਾਂ ਆ ਰਹੀ ਹੈ, ਫਿਰ ਵੀ ਖੁਸ਼ੀ ਤੁਹਾਨੂੰ?
ਹਾਂਜੀ।
ਕੁਝ ਸੁਝਾਅ ਜਿਹੜਾ ਤੁਹਾਡਾ?
ਵਧੀਆ ਜੀ।
ਕੁਝ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ, ਠੀਕ ਹੈ ਜੀ, ਵਧੀਆ ਵੋਟਾਂ ਪਈਆਂ।
ਦੇਖੋ ਜੀ, ਦੇਖਣ ਨੂੰ ਇਹ ਵੀ ਮਿਲਿਆ ਕਿ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਪੂਰੀ ਤਰ੍ਹਾਂ ਦਿਖਾਇਆ ਜਾਵੇ ਵੀ ਪੈਰਾਂ ਦੇ ਤੌਰ ਤੇ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਜਿਹੜੀ ਹੈ ਐਡੀ ਖੁਸ਼ੀ ਮਹਿਸੂਸ ਕਰ ਰਹੇ, ਇਹਦਾ ਕਾਰਨ ਇੱਕੋ ਇੱਕ ਹੈਗਾ ਹੈ ਜੀ, ਲੰਮੇ ਸਮੇਂ ਤੋਂ ਜਿਹੜੀ ਇੱਥੇ ਚੋਣ ਨਹੀਂ ਹੋਈ, ਚੋਣ ਨਾ ਹੋਣ ਕਰਕੇ ਜਿਹੜਾ ਵਿਕਾਸ ਰੁਕਿਆ ਪਿਆ, ਵਿਕਾਸ ਨੂੰ ਮੁੜ ਤੋਂ ਦੁਬਾਰਾ ਚਾਲੂ ਕਰਨ ਵਾਸਤੇ ਜਿਹੜੇ ਲੋਕ ਆ ਇਹ ਆਪਣਾ ਦਿਖਾ ਰਹੇ ਆ। ਦੂਸਰੇ ਪਾਸੇ ਜਿਹੜੇ ਅਫੀਸਰ ਹੈਗੇ ਆ ਸਾਰਾ ਸਿਸਟਮ ਨੂੰ ਸੰਭਾਲਣ ਵਾਲੇ, ਮੈਂ ਉਹਨਾਂ ਨਾਲ ਵੀ ਕੋਸ਼ਿਸ਼ ਕਰਦੇ ਗੱਲ ਕਰਕੇ ਆਪਾਂ ਵੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ, ਕਿਸ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਦੇ। ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਸਾਈਡ ਤੇ ਆ ਕੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਕੀ ਹੈ ਜੀ, ਕਿਹੜੇ ਅਹੁਦੇ ਤੇ?
ਮੈਂ ਸੁਖਵਿੰਦਰ ਸਿੰਘ, ਸੈਕਟਰ ਅਫਸਰ ਜੀ।
ਸਰ, ਇੱਥੇ ਡਿਊਟੀ ਲੱਗੀ ਆ, ਕੀ ਮਹਿਸੂਸ ਹੋ ਰਿਹਾ ਜੀ?
ਬਹੁਤ ਵਧੀਆ ਜੀ। ਪਿਛਲੇ ਲਗਭਗ ਹਫ਼ਤੇ 10 ਦਿਨ ਤੋਂ ਅਸੀਂ ਰੈਗੂਲਰ ਸਾਰਾ ਪ੍ਰਸ਼ਾਸਨ ਔਰ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਪੂਰਾ ਸੈਟਅਪ ਸਾਡਾ ਬਣਿਆ ਹੋਇਆ। ਸਾਰੀਆਂ ਜਿੰਨੀਆਂ ਵੋਟਰ ਨੂੰ ਫੈਸਿਲਿਟੀਆਂ ਚਾਹੀਦੀਆਂ, ਉਹ ਤਕਰੀਬਨ ਅਸੀਂ ਸਾਰੀਆਂ 2 ਦਿਨ ਪਹਿਲਾਂ ਅਵੇਲੇਬਲ ਕਰਵਾਤੀਆਂ ਸੀ। ਔਰ ਤੁਸੀਂ ਦੇਖ ਰਹੇ ਹੋ, ਬੜੇ ਵਧੀਆ ਤਰੀਕੇ ਦੇ ਨਾਲ VOTING ਹੋ ਰਹੀ ਹੈ ਤੇ ਸਾਰੇ ਅਸੀਂ ਵੋਟਰਾਂ ਨੂੰ ਵੀ ਅਪੀਲ ਕਰਦੇ ਕਿ ਆਪਣੀ ਵੋਟ ਦਾ ਅਧਿਕਾਰ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਯੂਜ਼ ਕਰਨ।
ਕੋਈ ਹੋਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਸੁਰੱਖਿਆ ਅਮਲੇ ਵੱਲੋਂ ਕੋਈ ਕਮੀ ਮਹਿਸੂਸ ਹੁੰਦੀ ਹੋਵੇ ਇੱਥੇ?
ਨਹੀਂ ਜੀ, ਅਸੀਂ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਦੀ ਹਦਾਇਤਾਂ ਮੁਤਾਬਕ ਸਾਰਾ ਸੈਟਅਪ ਕੀਤਾ ਹੋਇਆ। ਸਿਕਿਉਰਿਟੀ ਦੇ ਪਲੱਸ ਜਿੰਨੀਆਂ ਪੋਲਿੰਗ ਪਾਰਟੀਆਂ ਔਰ ਵੋਟਰਾਂ ਵਾਸਤੇ ਜੋ ਵੀ ਬੇਸਿਕ ਜ਼ਰੂਰਤਾਂ ਹੁੰਦੀਆਂ, ਉਹ ਸਾਰੀਆਂ ਅਸੀਂ ਮੁਹੱਈਆ ਕਰਾਈਆਂ ਨੇ।
ਓਕੇ।
ਇਹ ਸਰ ਸੀਨੀਅਰ ਅਫਸਰ ਤੇ ਇਹਨਾਂ ਨੂੰ ਜਿੰਨੀਆਂ ਪਾਵਰਾਂ ਮਿਲੀਆਂ, ਉਸ ਮੁਤਾਬਕ ਉਸ ਤੋਂ ਵੀ ਵੱਧ ਇੱਕ ਇਸ ਇਲਾਕੇ ਦੇ ਹੋਣ ਕਰਕੇ ਭਰੱਪਾ ਬਰਕਰਾਰ ਰੱਖਣ ਵਾਸਤੇ ਵੀ ਲੋਕਾਂ ਦੇ ਨਾਲ ਮਿੱਤਰਤਾ ਨਾਲ ਪੇਸ਼ ਆ ਕੇ ਸਿੱਟ ਸਫਾਈ ਜਿਹੜੀ ਉਹ ਕਰਵਾ ਕੇ ਜਿਹੜਾ ਹੈ ਨਿਰਵਿਘਨ ਅਮਨ ਮਾਨ ਦੇ ਨਾਲ ਚੱਲ ਰਿਹਾ। ਹਾਂਜੀ, ਪਤਾ ਲੱਗਿਆ ਕੇਵਲ ਜੀ ਤੁਸੀਂ ਐਮਸੀ ਖੜੇ ਹੋ?
ਹਾਂਜੀ।
ਕੀ ਮਹਿਸੂਸ ਕਰਦੇ?
ਮੈਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ।
ਕਿੰਨੇ ਵਾਰਡ ਤੋਂ ਆ ਜੀ?
10 ਨੰਬਰ ਵਾਰਡ ਤੋਂ ਜੀ, ਆਮ ਆਦਮੀ ਪਾਰਟੀ ਤੋਂ।
ਅੱਛਾ, ਤੇ ਕਦੋਂ ਕੁ ਇਹ ਪੋਲਿੰਗ ਸ਼ੁਰੂ ਹੋ ਚੁੱਕੀ ਹੈ ਜੀ?
ਪੋਲਿੰਗ 7 ਵਜੇ ਤੋਂ ਸ਼ੁਰੂ ਹੈ ਜੀ ਤੇ ਤਕਰੀਬਨ ਇਸ ਵਾਰਡ ਦੇ ਵਿੱਚ 200 ਤੋਂ ਉੱਪਰ ਵੋਟ ਆ ਜਿਹੜੀ ਉਹ ਪੋਲ ਹੋ ਚੁੱਕੀ ਹੈ।
ਕੋਈ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੇ ਪੋਲਿੰਗ ਨੂੰ ਲੈ ਕੇ ਪ੍ਰਬੰਧ ਕੀਤੇ ਆ, ਇਹਦੇ ਦੇ ਵਿੱਚ ਕੋਈ ਸਮੱਸਿਆ ਨਹੀਂ ਆ ਰਹੀ ਤੁਹਾਨੂੰ?
ਨਹੀਂ, ਕੋਈ ਸਮੱਸਿਆ ਨਹੀਂ ਜੀ। ਇਹਦੇ ਵਿੱਚ ਸਿਕਿਉਰਿਟੀ ਦੇ ਹੋਰ ਸਾਰੇ ਪ੍ਰਬੰਧ ਆ ਜਿਹੜੇ ਬਹੁਤ ਵਧੀਆ ਕੀਤੇ ਗਏ ਆ। ਕੋਈ ਕਿਸੇ ਵੋਟਰ ਨੂੰ ਪਰੇਸ਼ਾਨੀ ਨਹੀਂ, ਕੋਈ ਕੁਛ।
ਕੋਈ ਸੁਝਾਅ ਸਰਕਾਰ ਨੂੰ ਜਾਂ ਵੋਟਰ ਨੂੰ?
ਨਹੀਂ, ਬਸ ਜੀ ਸੁਝਾਅ ਤਾਂ ਇਹੀ ਆ ਵੀ ਜਿਹੜਾ ਮਤਲਬ ਪੁਰਅਮਨ ਦੇ ਢੰਗ ਨਾਲ ਵੋਟਰ ਨੂੰ ਅਪੀਲ ਆ ਵੋਟ ਪਾਓ।
ਠੀਕ ਹੈ।
ਤੇ ਪ੍ਰਸ਼ਾਸਨ ਨੂੰ ਅਪੀਲ ਆ ਵੀ ਆਪਦਾ ਜਿਹੜਾ ਸਿਸਟਮ ਸਹੀ ਤੌਰ ਤੇ ਚਲਾਈ ਚੱਲੇ ਜਿੰਨਾ ਚਿਰ ਪੋਲਿੰਗ ਚੱਲ ਰਹੀ ਹੈ।
ਠੀਕ ਹੈ, ਧੰਨਵਾਦ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਆ। ਇੱਥੇ ਹੋਰ ਵੀ ਜਿਹੜੇ ਕਈ ਯੰਗ ਬਲੱਡ ਕੈਂਡੀਡੇਟ ਖੜੇ ਕੀਤੇ ਆ, ਮੈਂ ਕੋਸ਼ਿਸ਼ ਕਰਦਾ ਥੋੜਾ ਉਹਨਾਂ ਨਾਲ ਵੀ ਜਿਹੜਾ ਉਹ ਮਿਲਿਆ ਜਾਵੇ ਤੇ ਇੱਕ ਹੋਰ ਮੇਰੇ ਵੀ ਛੋਟੇ ਵੀ ਹੈਲੋ ਕੈਂਡੀਡੇਟ ਸਾਹਿਬ, ਤੁਹਾਡਾ ਕੀ ਨਾਮ?
ਕਸ਼ਿਸ਼ ਬਾਂਸਲ ਜੀ।
ਕਿੰਨੇ ਵਾਰਡ ਤੋਂ ਜੀ?
10 ਨੰਬਰ ਵਾਰਡ ਤੋਂ ਜੀ।
ਕੀ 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 ਕੋਈ ਮਹਿਸੂਸ ਤਾਂ ਨਹੀਂ, ਤਕਲੀਫ ਤਾਂ ਨਹੀਂ ਆ ਰਹੀ ਇਲੈਕਸ਼ਨ 'ਚ?
ਨਹੀਂ, ਕੋਈ ਤਕਲੀਫ ਨਹੀਂ, ਪ੍ਰਸ਼ਾਸਨ ਪੂਰਾ ਸਾਥ ਦੇ ਰਿਹਾ ਜੀ।
ਹੂੰ
ਸਭ ਦੇ ਨਾਲ ਇੱਕੋ ਜਿਹਾ ਸੁਭਾਅ ਚੱਲ ਰਿਹਾ, ਇੱਕੋ ਨਾਲ ਸਿਸਟਮ ਹੈ।
ਹੂੰ
ਬਹੁਤ ਸੋਹਣਾ ਇਲੈਕਸ਼ਨ, ਭਰੱਪੇ ਦਾ ਇਲੈਕਸ਼ਨ ਹੈ ਜੀ, ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਈ।
ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੇ ਪ੍ਰਬੰਧ ਕੀਤੇ ਆ, ਉਹਨਾਂ 'ਚ ਕੋਈ ਸੁਝਾਅ, ਕੋਈ ਕਮੀ ਰਹਿੰਦੀ ਹੋਵੇ, ਕੀ ਕੀ ਮੈਸੇਜ ਕੀ ਆ?
ਨਹੀਂ ਜੀ, ਸਭ ਉੱਥੇ ਆਪਣੇ ਮੈਨੂੰ ਲੱਗਦਾ ਜੀ ਸਰਕਾਰ ਵੱਲੋਂ ਵੀ ਠੀਕ ਹੈ ਜੀ। ਬਾਕੀ ਸਭ ਲੋਕ ਸਾਥ ਦੇ ਰਹੇ ਆ। ਇਹ ਬੜੇ ਭਰੱਪੇ ਦੇ ਤੌਰ 'ਤੇ ਅਸੀਂ ਇਲੈਕਸ਼ਨ ਕਰਵਾ ਰਹੇ ਹਾਂ ਸਾਰੇ ਬੰਦੇ ਰਲ ਕੇ, ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ, ਕਿਉਂਕਿ ਇਹ ਸਾਡਾ ਭਾਈਚਾਰਕ ਸਾਂਝ ਦਾ ਇਲੈਕਸ਼ਨ ਹੈ ਤੇ ਅਸੀਂ ਹਰੇਕ ਨੂੰ ਇਹੀ ਗੱਲ ਬੇਨਤੀ ਕਰਦੇ ਹਾਂ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਕਿਉਂਕਿ ਇਹ ਭਰੱਪੇ ਦੇ ਇਲੈਕਸ਼ਨ ਹੈ। ਕੱਲ੍ਹ ਨੂੰ ਇੱਕ ਵਾਰੀ ਜੇ ਕਿਸੇ ਤਰ੍ਹਾਂ ਦੀ ਕੋਈ ਮਤਲਬ ਵਧੀਕੀ ਹੋ ਜਾਂਦੀ ਹੈ, ਫਿਰ ਉਹ ਸਾਰੀ ਉਮਰ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਦਾ ਕੰਮ। ਤੁਹਾਨੂੰ ਪਤਾ ਹੀ ਹੈ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਪਰਿਵਾਰਕ ਚੱਲਦਾ ਫਿਰ।
ਕੋਈ ਮਹਿਸੂਸ ਹੁੰਦਾ ਵੀ ਕਿਹੜਾ ਵਿਅਕਤੀ ਕਿਹੜੀ ਪਾਰਟੀ ਜਾਂ ਕੋਈ ਧੱਕਾ ਕਰਕੇ ਕੁਛ ਕਰ ਸਕਦਾ? ਕਿਉਂਕਿ ਅਸੀਂ ਮੀਡੀਆ, ਅਸੀਂ ਵੀ ਤੁਹਾਡੀ ਗੱਲ ਨਾਲ।
ਨਹੀਂ, ਅਸੀਂ ਨਾ ਜੀ ਦੇਖੋ ਜੀ, ਅਸੀਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਹੀਂ ਪੈਂਦੇ, ਪਰ ਅਸੀਂ ਇਹੀ ਕਹਿੰਦੇ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸੁਖਮਈ ਤੇ ਵਧੀਆ ਤਰੀਕੇ ਨਾਲ ਇਲੈਕਸ਼ਨ ਕਰਵਾ ਦਿਓ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਤੇ ਨਾਲੇ ਇਹਨਾਂ ਚੀਜ਼ਾਂ ਨਾਲ ਹੀ ਪਤਾ ਲੱਗਦਾ ਵੀ ਕੌਣ ਕਿਹਦੇ ਵਾਲੇ ਪਾਸੇ ਆ ਤੇ ਕਿਵੇਂ ਰਿਜ਼ਲਟ ਆਉਂਦਾ, ਤੇ ਉੱਥੋਂ ਹੀ ਆਪਾਂ ਨੂੰ ਪਤਾ ਲੱਗਣਾ ਵੀ ਕੌਣ ਕਿੰਨੇ ਕੁ ਮਤਲਬ ਹੱਕ ਦੇ ਵਿੱਚ ਖੜਾ ਹੈ ਤੇ ਆਪਾਂ ਜਿਹੜੇ ਕੰਮ ਕਰ ਰਹੀਆਂ ਸਰਕਾਰਾਂ, ਉਹ ਉਹਦੇ ਤੋਂ ਪਤਾ ਲੱਗਣਾ ਵੀ ਤੁਹਾਡੇ ਕੰਮ ਕਿੰਨੇ ਕੁ ਸਹੀ ਹੈ।
ਪਹਿਲੀ ਵਾਰ ਇਲੈਕਸ਼ਨ?
ਨਹੀਂ ਜੀ, ਮੇਰੇ ਫਾਦਰ ਨੇ ਪਹਿਲਾਂ ਇਲੈਕਸ਼ਨ ਲੜਿਆ ਸੀ, ਉਹਨਾਂ ਦੇ ਵਿੱਚ ਮੈਂ ਕੈਂਪੇਨਿੰਗ ਕੀਤੀ ਸੀਗੀ। ਮੇਰੇ ਫਾਦਰ ਬਰੀਵਾਲਾ ਮੰਡੀ ਤੋਂ ਪ੍ਰਧਾਨ ਰਹੇ ਹੈ ਤੇ ਉਹਨਾਂ ਨੇ ਪੂਰਾ ਮਤਲਬ ਇੱਥੇ ਕੰਮਕਾਰ ਅਸੀਂ ਪੂਰਾ ਜ਼ੋਰ ਨਾਲ ਕਰਵਾਇਆ ਜੀ। ਅਸੀਂ ਅੱਜ ਤੱਕ ਮਤਲਬ ਦੋ ਤੋਂ ਤਿੰਨ ਵਾਰੀ ਅਸੀਂ ਇਲੈਕਸ਼ਨ ਲੜ ਚੁੱਕੇ ਹਾਂ ਜੀ ਤੇ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
Thank you. ਜਾਣਕਾਰੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਮਾਤਾ, ਕਿੰਨੀ ਉਮਰ ਆ? 85 ਸਾਲ। ਅੱਛਾ, 85 ਸਾਲ ਦੀ ਉਮਰ ਦੱਸਦੇ ਆ। ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਵੋਟ ਪਾਉਣ ਵਾਲੇ?
ਬਹੁਤ ਜੀ।
ਉਮਰ ਬਹੁਤ ਆ ਜੀ। ਬਹੁਤ ਧੰਨਵਾਦ ਆ ਜੀ, ਤੁਸੀਂ ਆਪਣੇ ਕੈਂਡੀਡੇਟ ਵਾਸਤੇ ਇੰਨਾ ਕੜਾਕੇ ਦੀ ਠੰਡ 'ਚ ਵੀ ਕਸ਼ਟ ਝੱਲ ਕੇ ਵੋਟ ਪਾਉਣ ਆਏ ਹੋ। ਹਾਂਜੀ, ਆਪਾਂ ਕਿੱਥੇ ਚੋਣ ਲੜ ਰਹੇ ਹਾਂ ਜੀ? ਨਹੀਂ ਜੀ।
ਨਹੀਂ ਜੀ, ਸਾਡਾ ਭਤੀਜਾ ਚੋਣ ਲੜ ਰਿਹਾ 10 ਨੰਬਰ।
10 ਨੰਬਰ ਤੋਂ ਤੁਸੀਂ ਲੜ ਰਹੇ ਹੋ। ਅੱਛਾ, ਕੋਈ ਜ਼ਿਲ੍ਹਾ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਆ, ਉਹਦੇ ਵਿੱਚ ਕੋਈ ਕਮੀ ਮਹਿਸੂਸ
ਨਹੀਂ, ਕੋਈ ਕਮੀ ਨਹੀਂ ਜੀ, ਬਹੁਤ ਵਧੀਆ ਪ੍ਰਬੰਧ ਹੈ। ਜਿਵੇਂ ਚੱਲੀ ਜਾਂਦਾ ਹੈ, ਅਮਨ ਅਮਾਨ ਨਾਲ ਜਾਂ ਚੱਲੀ ਜਾਵੇ ਤਾਂ ਬਹੁਤ ਵਧੀਆ ਜੀ।
ਕੋਈ ਦਿੱਕਤ
ਬਾਕੀ ਇਲੈਕਸ਼ਨ ਭਰੱਪੇ ਦੇ ਆ ਜੀ, ਇਹਦੇ ਸਿਆਸਤ ਹੋਣੀ ਨਹੀਂ ਚਾਹੀਦੀ। ਇਹ ਸਾਡੇ ਭਰੱਪੇ ਦੇ ਇਲੈਕਸ਼ਨ ਹੈ, ਮੰਡੀ ਦੇ ਇਲੈਕਸ਼ਨ ਹੈ। ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚਾਹੀਦਾ ਅਮਨ ਅਮਾਨ ਨਾਲ ਕਰਨਾ ਚਾਹੀਦਾ। ਇੱਥੇ ਸਰਕਾਰ ਦੀ ਕਾਮਯਾਬੀ ਦਾ ਤੇ ਨਾਕਾਮੀ ਦਾ ਪਤਾ ਲੱਗਣਾ ਜੀ। ਨਿਰਪੱਖ ਵੋਟਾਂ ਹੋਣੀਆਂ ਚਾਹੀਦੀਆਂ, ਨਿਰਪੱਖ ਇਹਦਾ ਜਿਹੜਾ ਕੰਮ ਆ, ਜਿਵੇਂ ਚੱਲ ਰਿਹਾ ਵਧੀਆ ਚੱਲ ਰਿਹਾ, ਇਉਂ ਹੀ ਚੱਲਣਾ ਚਾਹੀਦਾ।
ਹੁਣ ਤੱਕ ਜਾਣੀ ਕਿ ਕੋਈ ਵੀ ਤੁਸੀਂ ਸਮੱਸਿਆ ਨਹੀਂ ਆਈ, ਸੰਤੁਸ਼ਟ ਹੋ?
ਪੂਰੇ ਸੰਤੁਸ਼ਟ ਹੈ ਜੀ। ਪ੍ਰਸ਼ਾਸਨ ਤੋਂ, ਚੋਣ ਅਮਲੇ ਤੋਂ, ਸਰਕਾਰ ਤੋਂ ਪੂਰੇ ਸੰਤੁਸ਼ਟ ਹੈ। ਇਦੋਂ ਮਗਰੋਂ ਵੀ ਐਂ ਚੱਲੇ ਤਾਂ ਬਹੁਤ ਵਧੀਆ ਹੀ ਭਰੱਪਾ ਬਣਿਆ ਰਹੂਗਾ ਜੀ। ਧੰਨਵਾਦ ਜੀ।
ਸੋ ਇਹ ਜਿਹੜੇ ਕੈਂਡੀਡੇਟ ਅਤੇ ਸਪੋਰਟਰ ਸੀ, ਇਹਨਾਂ ਤੋਂ ਵੱਖ-ਵੱਖ ਤਰ੍ਹਾਂ ਦੀ ਜਿਹੜੀ ਜਾਣਕਾਰੀ ਲੈ ਕੇ ਉਹ ਅਸੀਂ ਤੁਹਾਨੂੰ ਦਰਸ਼ਕਾਂ ਤੱਕ ਇੱਕ ਵਾਰੀ ਮੁਹੱਈਆ ਕਰਵਾਉਣੇ ਹਾਂ। ਉਸ ਤੋਂ ਉਪਰੰਤ ਜੋ ਵੀ ਗਤੀਵਿਧੀਆਂ ਇੱਥੇ ਖਾਸ ਕਰਕੇ ਵੀ ਜਿਹੜੀ ਸਬ ਤਹਿਸੀਲ ਮੰਡੀ ਬਰੀਵਾਲਾ 11 ਵਾਰਡਾਂ ਦੀ ਚੋਣ ਜਿਹੜੀ ਉਹ ਇਸੇ ਸਕੂਲ 'ਚ ਇੱਕੇ ਜਗ੍ਹਾ ਤੇ ਹੀ ਹੋ ਰਹੀ ਆ। ਜੇਕਰ ਕੋਈ ਵੀ ਸਮੱਸਿਆ ਇੱਥੇ ਆਉਂਦੀ ਦਿਸੀ ਜਾਂ ਕਿਸੇ ਤਰ੍ਹਾਂ ਦੀ ਵੀ ਆ, ਉਹ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੰਬੰਧਿਤ ਅਧਿਕਾਰੀਆਂ ਤੇ ਵੋਟਰਾਂ ਦੇ ਵਿੱਚ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH, ਮੰਡੀ ਬਰੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਧੰਨਵਾਦ, ਸਤਿ ਸ਼੍ਰੀ ਅਕਾਲ।